ਕੁਛ ਕਹਿ ਦੇ ਉਹਨਾਂ ਨੂੰ ਜੇ ਕਹਿਣਾ ਮੋਟੂ।
ਬਸ ਜਿਉਂਦੇ ਵਸਦੇ ਰਹਿਣ ਕੈਨੇਡਾ ਵਾਲੇ ਵੀਰ।
ਆ ਮੋਟੂ ਆ ਗਿਆ, ਮੰਨਾ ਆ ਗਿਆ।
ਮੰਨਾ ਮੰਨੇ ਬੋਲ ਯਾਰ ਬਾਹਰ।
ਸਭ ਤੋਂ ਸੋਹਣੀ ਹੁੰਦੀ ਹੈ ਕਹਿੰਦਾ ਮਾਸੂਮੀਅਤ। ਆ ਬਾਈ ਪਏ ਨੇ ਨਾ, ਅੱਖਾਂ ਨਹੀਂ ਖੁੱਲੀਆਂ ਹਾਲੇ, ਥੋੜੇ ਦਿਨਾਂ ਦੀ ਹੈ। ਇਹ ਰਾਤ ਲਾ ਕੇ ਗਿਆ ਕੋਈ ਯਾਰ। ਸਾਡੇ ਤੇ ਬਾਈਪਾਸ ਤੇ ਮਿੱਤਰੋ ਬਹੁਤ ਆਉਂਦੇ ਨੇ ਪਸ਼ੂ, ਲਾਹ ਜਾਂਦੇ ਨੇ ਲੋਕ।
ਆ ਖੜਾ ਜੱਟ ਕੱਲੀ ਆ, ਚੱਕ ਲਿਆ ਝੋਲਾ। ਗੱਲਾਂ ਵਾਲਾ ਯਾਰ, ਆ ਗੱਲਾਂ ਗੱਲਾਂ ਵਾਲਾ ਕਿਉਂ ਆ? ਉਹ ਜਾਂਦਾ ਫਿਰ ਚਕਾ ਲਾ ਝੋਲਾ। ਫੇਰ ਤਾਂ ਮੈਨੂੰ ਗੱਲਾਂ ਵਾਲਾ ਕਹਿੰਦੀ ਯਾਰ ਫੇਰ।
ਮਿੱਤਰੋ, ਹੁਣ ਚੱਲਿਆ ਮੈਂ ਤੇ ਪਾਪੜ ਬਰਨਾਲੇ, ਮਾੜਾ ਜਿਹਾ ਕੰਮ ਜਿਹਾ ਜਾ ਕੇ ਆਉਣੇ ਆ। ਹਾਂਜੀ ਪਾਪੜ ਜੀ, ਲੋਟ ਆ ਕੰਮ? ਓਕੇ। ਪਾਲਕ ਆ ਵੱਟ ਤੇ ਪਾਲਕ ਲਾ ਤੇ ਬਾਈ, ਇੱਧਰ ਸਰੋਂ ਲਾਤੀ।
ਮੇਥੇ ਦੇਖੀ ਜਾਵਾਂ।
ਤੁਰ ਤੱਕ ਉਹ ਮੇਥੇ ਕੌਣ ਲਿਆ ਕੇ ਬੀਜੇ ਨੇ?
ਖਸ ਖਸ ਬੀਜ ਤੇ ਬਾਈ ਦਰਸ਼ਕਾਂ ਨੂੰ।
ਕਿਵੇਂ?
ਖਸ ਖਸ ਬੀਜ ਤੇ ਆ ਥਾਂ ਜਾ ਪਿਆ।
ਪੂਰਾ ਚੱਲਦਾ ਕੰਮ ਮਿੱਤਰੋ, ਚੱਕੀ ਬੰਦ ਹੋਣ ਵਾਲੀ ਸੀ। ਉਮੀ ਬਲੌਗ, ਤੁਹਾਡਾ ਸਵਾਗਤ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ 337ਵਾਂ ਦਿਨ। ਕਰੋ ਚੈੱਕ ਮਿੱਤਰੋ ਸਵੇਰੇ ਸਵੇਰੇ। ਮਾਸੂਮੀਅਤ ਸਭ ਤੋਂ ਸੋਹਣੀ ਹੁੰਦੀ ਹੈ ਕਹਿੰਦਾ ਮਾਸੂਮੀਅਤ। ਆ ਬਾਈ ਪਏ ਨੇ ਨਾ, ਅੱਖਾਂ ਨਹੀਂ ਖੁੱਲੀਆਂ ਹਾਲੇ, ਥੋੜੇ ਦਿਨਾਂ ਦੀ ਹੈ। ਦੁੱਧ ਪਾਉਣ ਆਏ ਸੀ। ਪਾਤੀ ਰੋਟੀ। ਧੁੱਪ ਸੇਕ ਰਹੇ ਹੋ। ਹਾਂਜੀ ਮੋਟੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦਰਸ਼ਕਾਂ ਨੂੰ ਕਹਿ ਦੇ।
ਸਤਿ ਸ੍ਰੀ ਅਕਾਲ ਦੱਸ ਦੇ।
ਲੋਟ ਆ ਕੰਮ?
ਵਧੀਆ।
ਧੂਈ ਕਦੋਂ ਤੋਂ ਸ਼ੁਰੂ ਕਰਨੀ ਆ? 1 ਦਸੰਬਰ ਹੋ ਗਿਆ।
ਓਏ ਤੋਂ ਆ ਫਿਲਮ ਮੰਗਾ ਕੇ
ਕਰ ਲਈ ਸ਼ੁਰੂ ਅੱਜ।
ਪਾਈ ਸੀ?
ਹਾਂ।
ਚਲਾਤੀ ਸੀ ਤੂੰ?
ਹਾਂ।
ਓ ਯਾਰ, ਤੂੰ ਮੈਨੂੰ ਦੱਸਦਾ, ਮੈਂ ਬਲੌਗ ਚ ਪਾਉਂਦਾ ਯਾਰ ਵੀ ਧੂਈ ਸਟਾਰਟ ਹੋ ਗਈ। ਪਰ ਉਹ ਆਇਆ ਵੀ ਹਾਲੇ ਧੂਈ ਵਾਲਾ ਮਿੱਤਰੋ ਧੁੱਪ ਆਇਆ ਹੁੰਦੀ ਹੈ ਵੀ।
ਵਜੇ ਤਾਂ ਹੈਗਾ ਹੁੰਦਾ।
ਹਾਂ, ਸਵੇਰੇ ਸਵੇਰੇ ਤਾਂ ਹੁੰਦਾ 6 ਵਜੇ ਤਾਂ।
ਇਹ ਤਾਂ 7 ਵਜੇ ਕਹਿੰਦਾ, ਉਦੋਂ ਤਾਂ 6 ਵਜੇ ਬਲੌਗ ਬਣਾਈ।
ਤੜਕੇ ਮੋਟੂ ਲਾਏਗਾ ਤੂੰ ਹੀ ਦੁਬਾਰੇ?
ਮੈਂ 6 ਵਜੇ ਲਾਉਂਦਾ, ਮੈਂ 7 ਵਜੇ ਲਾਉਂ।
ਇੱਕ ਚੀਜ਼ ਹੋਰ।
7 ਵਜੇ ਤਾਂ ਧੁੱਪ ਹੁੰਦੀ
ਤੈਨੂੰ ਇੱਕ ਚੀਜ਼ ਹੋਰ ਦਿਖਾਉਂ, ਵੀਡੀਓ ਬੰਦ ਕਰ, ਵੀਡੀਓ ਬੰਦ ਕਰ।
2 ਮਿੰਟ। ਫਿਰ ਹੁਣ ਲਾਉਂਦਾ ਨਹੀਂ ਹੁਣ 6 ਵਜੇ? ਲਾਉਂਦਾ ਨਹੀਂ ਮਿੱਤਰੋ, ਤੂੰ ਹੀ ਦੇਖੋ, ਮਾੜੀ ਗੱਲ ਨਹੀਂ ਇਹਦੀ। 7 ਵਜੇ ਲਾਊ, 7 ਵਜੇ ਤਾਂ ਧੁੱਪ ਨਿਕਲ ਆਉਂਦੀ ਹੈ।
ਇਹ ਤੋਂ ਉਹ ਮੰਗਾਈ।
ਹੋਰ ਫਿਰ, ਹੋਰ ਕਾਲੇ ਹੋਣਾ ਦੇਖਦੇ ਨੇ ਆਪਣੇ ਬਲੌਗ, ਉਹਨਾਂ ਨੂੰ ਕੁਛ ਕਹਿਣਾ ਚਾਹੁੰਦਾ?
ਠੀਕ ਆ।
ਹੈਂ?
ਹਾਂ, ਦੇਖਦੇ ਨੇ।
ਕਾਲੇ ਉਹਨਾਂ ਨੂੰ ਕਿਹੜੇ?
ਉਹ ਬਾਲੀਆਂ ਵਾਲੇ।
ਅੱਛਾ।
ਕੁਛ ਕਹਿ ਦੇ ਉਹਨਾਂ ਨੂੰ ਜੇ ਕਹਿਣਾ ਮੋਟੂ।
ਬਸ ਜਿਉਂਦੇ ਵਸਦੇ ਰਹਿਣ ਕੈਨੇਡਾ ਵਾਲੇ ਵੀਰ।
ਆ ਮੋਟੂ ਆ ਗਿਆ, ਮੰਨਾ ਆ ਗਿਆ।
ਮੰਨਾ ਮੰਨੇ ਬੋਲ ਯਾਰ ਬਾਹਰ।
ਮੰਨੇ ਆ ਜਾ, ਬਾਹਰਲਿਆਂ ਨੂੰ ਕੀ ਕਹਿਣਾ ਚਾਹੇਗਾ ਕਾਲੇ ਉਹਨਾਂ ਨੂੰ, ਆਪਣੇ ਬਲੌਗ ਦੇਖਦੇ ਨੇ ਜਿਹੜੇ?
ਕੀ ਕਹਿ ਸਕਦੇ?
ਕੀ ਕਹਿ ਸਕਦੇ ਆ? ਕੁਛ ਕਹਿ ਦੇ, ਕਹਿ ਲੋਟ ਹੋ, ਜਿਉਂਦੇ ਵਸਦੇ ਹੋ, ਵਧੀਆ, ਕਿਵੇਂ ਚੱਲਦਾ ਕੰਮ?
ਜਿਉਂਦੇ ਵਸਦੇ ਰਹੋ।
ਸਪਰੇਅ ਕਿਹੜੀ ਕਰਨੀ ਆ?
ਸਪਰੇ ਕਰਦੇ ਮੈਗਜ਼ੀਨ ਕਰਾਂਗੇ।
ਮੈਗਜ਼ੀਨ ਮੰਨਾ ਮੈਗਜ਼ੀਨਾ ਕਰਦਾ
ਸਾਡੇ ਕੰਨੀ ਨਿਗਾਹ ਰੱਖਿਆ ਕਰੋ, ਬਾਹਰਲਿਆਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਸਾਡੇ ਕੰਨੀ ਮਾੜੀ ਜਿਹੀ ਗੌਰ ਰੱਖਿਆ ਕਰੋ।
ਆ। ਪਾਪੜ ਕਹਿਣਾ ਚਾਹੁੰਦਾ ਬਾਈ ਵੀ ਸਾਡੇ ਕੋਲ ਗੌਰ ਰੱਖਿਆ ਕਰੋ ਮਾੜਾ ਮੋਟਾ।
ਹੋਰ ਕਰਨਾ
ਜਾਓ ਮੋਟੂ
ਆਏ ਹਾਏ ਓਏ, ਨਹੀਂ ਯਾਰ, ਬਸ ਉਹੀ ਗੌਰ ਰੱਖਿਆ ਕਰੋ, ਸਾਡੇ ਕਹਿਣ ਦਾ ਮਤਲਬ।
ਲਿਆ ਮੋਟਰ।
ਮਿੱਤਰੋ, ਆ ਸਪਰੇਅ ਢੋਲੀਆਂ ਲੈਣ ਜਾਂਦਾ, ਅੱਜ ਮੈਗਜ਼ੀਨ ਹੋ ਰਹੀ ਹੈ। ਹੋਰ ਕਿਹਨੇ ਕਿਹਨੇ ਕਰਤੀ ਦੱਸੋ।
ਮੋਟੂ ਕਰਾਊ ਸਪਰੇ।
ਮੋਟੂ ਕਰਾਏਗਾ ਸਪਰੇਅ?
ਉਹ ਤਾਂ ਇਹ ਤੂੰ ਰਿਹਾ ਨੀਗਾ,
ਤੂੰ ਮੈਂ
ਹੈਂ, ਕਰਾਏਗਾ ਨਾਲ ਓਏ?
ਤਾਂ ਹੀ ਨਾ ਢੋਲੀ।
ਦੇਖੋ ਜੀ, ਮੋਟੂ ਤੂੰ ਕਹਿੰਦਾ ਨੇ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਮੋਟੂ ਬਹੁਤ ਜ਼ਿਆਦਾ ਕੰਮ ਕਰਦਾ।
ਠੀਕ ਆ।
ਹਾਸੀ ਨਿਕਲ ਗਈ।
ਖੁਸ਼ ਹੋ ਗਿਆ ਜੀ, ਖੁਸ਼ ਹੋ ਗਿਆ ਜੀ ਵੀ ਮੈਨੂੰ ਤਾਰੀਫ ਕਰਤੀ। ਤਾਰੀਫ ਕਿਹਨੂੰ ਨਹੀਂ ਚੰਗੀ ਲੱਗਦੀ ਦਰਸ਼ਕੋ? ਤਾਰੀਫ ਹਰ ਇੱਕ ਬੰਦੇ ਨੂੰ ਚੰਗੀ ਲੱਗਦੀ ਹੈ, ਠੀਕ ਹੈ। ਜੇ ਬੰਦੇ ਦੀ ਤਾਰੀਫ ਕਰ ਦੋਗੇ ਬੰਦਾ ਖੁਸ਼ ਹੋ ਜਾਂਦਾ, ਜੇ ਮਾੜਾ ਜਿਹਾ ਨਿੰਦ ਦੋਗੇ, ਬੁਰਾਈ ਕਰ ਦੋਗੇ, ਬੰਦਾ ਦੁਖੀ ਹੋ ਜਾਂਦਾ ਹੈ। ਬਸ
ਤੂੰ ਚੱਲ ਇਹ ਤੂੰ ਉਹ ਮੰਗਾ।
ਹੋ ਆ ਗਏ ਮਿੱਤਰੋ, ਆਪਣੀ ਕਣਕ 'ਚ ਹੀ ਫਿਰਦੇ ਨੇ। ਇਹਨਾਂ ਦਾ ਕਰਦੇ ਆ ਕਲਿਆਣ। ਕਣਕ ਦੇਖੋ ਆਪਣੀ ਪੀਲੀ ਜਿਹੀ ਹੈ ਥੋੜੀ ਜਿਹੀ, ਇਹ 'ਚ ਰੇਹ ਛੱਡਦੀ ਹੈ ਦੁਬਾਰੇ। ਉਹ ਤੋਂ ਬਾਅਦ ਕਰਦੇ ਆ ਮੈਗਜ਼ੀਨ ਦੀ। ਇੱਧਰ ਹੀ ਉਹ ਚੜਾਇਆ ਉਹਨੇ ਇਹਨਾਂ ਨੂੰ ਬਾਈਪਾਸ, ਬਾਈਪਾਸ ਚੜਾਇਆ ਉਹਨੇ। ਮੰਨਾ ਤੇ ਸੈਜੂ ਵੀ ਆ ਗਈ। ਮੰਨੇ ਨੂੰ ਹਿਸਾਬ ਆ, ਮੰਨਾ ਕਹਿੰਦਾ ਹੋਰੀ ਖੜ ਗਏ, ਖੜ ਗਏ। ਇਹ ਰਾਤ ਲਾ ਕੇ ਗਿਆ ਕੋਈ ਯਾਰ। ਸਾਡੇ ਤੇ ਬਾਈਪਾਸ ਤੇ ਮਿੱਤਰੋ ਬਹੁਤ ਆਉਂਦੇ ਨੇ ਪਸ਼ੂ, ਲਾ ਜਾਂਦੇ ਨੇ ਲੋਕ ਰਾਤ ਨੂੰ। ਇਹ ਮਿੱਤਰੋ ਜੀ ਚ ਆਪਾਂ ਤੋਂ ਘਰ ਆ ਜਾ ਪੈ ਗਿਆ ਸੀ। ਐ ਤਾਂ ਹੋ ਜੂ ਹਰੀ ਆ ਤਾਂ ਨਿਕਲਿਆ ਹੋਊ। ਜਿਹੜੇ ਸਾਹ ਤੇ ਲੱਸਣ ਜੇ ਲੱਗਦੇ ਨੇ ਉਹ ਉੱਥੇ ਵਾਲੇ ਪੈ ਗਈ ਹੈ ਨਾ। ਨਹੀਂ ਕੋਈ ਨਾ, ਹਲੀਰੀ ਨਾਲ ਖੁੱਟ ਕੱਢਦੇ ਆਪਦੇ ਘਰ ਆ ਜਾ ਪੈ ਗਏ। ਕਣਕ ਦੇਖੋ ਆਹ ਤਾਂ ਪੂਰੀ ਉਹ ਪੀਲੀ ਹੈ ਯਾਰ, ਉਹ ਚ ਛੱਡਦੀ ਰੇ ਕਰ ਰੇ ਨਾਲ ਹੋ ਜੂ ਓਕੇ ਰਿਪੋਰਟ।
ਰੇਹ ਨਾ ਸਿੱਟ। ਮੈਗਜ਼ੀਨ ਪਾ ਦੇ।
ਬਾਕੀ ਸੈਜੂ ਦਾ ਬਲੌਗ ਦੇਖ ਲਓ ਤੁਸੀਂ। ਆਏ ਚੋ ਹੌਦੀ ਚ ਪਾਣੀ ਆਪਣਾ ਹੀ ਪਾਇਆ ਹੋਇਆ ਇਹ, ਜਿਹੜਾ ਆਪਾਂ ਛੱਡਿਆ ਸੀ ਉਹਦੇ, ਠੀਕ ਆ ਨਾ। ਅਸੀਂ ਤਾਂ ਬਹੁਤ ਮਿਹਨਤ ਕਰਦੇ ਆ, ਸਾਡੇ ਨਾਲ ਸੈਜੂ ਬਹੁਤ ਸਾਥ ਦਿੰਦਾ ਸਾਡਾ। ਅਸੀਂ ਮਿੱਤਰੋ ਰੇਹ ਸੱਟਨੇ ਆ ਆਪਾਂ, ਇੱਕ ਬੋਰੀ ਮੈਂ ਪਹਿਲਾਂ ਸੱਟਿਆ ਆ, ਪਾਪੜ ਦੀ ਵਾਰੀ ਸੀ ਤੇ ਪਾਪੜ ਲੈ ਕੇ ਜਾ ਰਿਹਾ। ਰੈਂਬੋ ਯਾਰ ਤੂੰ ਕਾਹਨੂੰ ਯਾਰ,
ਓਏ ਪੱਲੀ ਚੱਕਣਾ ਨਹੀਂ, ਪੱਲੀ ਲੈ।
ਕਿਉਂ ਪੱਲੀ ਕੀ ਕਰਨੀ ਆ?
ਉਹ ਯਾਰ ਥੱਬਾ ਇੱਥੋਂ ਹੀ ਵੱਢ ਲਊ ਯਾਰ।
ਓਏ ਉਹਦਾ ਵੱਢ ਲਾ, ਵੱਢਿਆ ਪਿਆ, ਚੱਕਣਾ ਹੀ ਜ਼ਿਆਦਾ ਦਾ ਓਏ।
ਜਿਹਨੇ ਫਟਿਆ
ਮੈਂ ਵੱਢਿਆ ਸੌਂ ਲੱਗੇ।
ਮਾਰੇ ਟੋਕਰਾ ਇੱਥੇ ਲੈ ਕੇ ਜਾ
ਕੱਖ ਤਾਂ ਹੁਣ ਘਟ ਗਏ ਸਾਡੇ।
ਤੇ ਬੋਰੀ ਚੱਕੀ ਨਹੀਂ ਜਾਂਦੀ।
ਨਸ਼ਾ ਯਾਰ, ਨਸ਼ਾ ਛੱਡਿਆ ਏ, ਨਸ਼ਾ ਹੋਣਾ ਇਹ ਥੋੜੀ ਹੁੰਦਾ ਹੁੰਦਾ।
ਹੋਰ ਜੇ ਉਹਨੇ ਕਿਹਾ ਹੁੰਦਾ ਯਾਰ, ਚਾਹੇ ਦੋ ਵਾਰੀ ਨਹਾਤਾ ਹੁੰਦਾ, ਤੇਰੇ ਕਹਿਣ ਤੇ ਨਹੀਂ ਲੱਗਿਆ।
ਹਾਂ ਹੁਣ ਦੱਸੋ।
ਚੱਲ ਆਏ ਕਰ
ਨਹਾਉਣ ਨੂੰ ਕਿੱਡੀ ਕੁ ਗੱਲ ਆ ਨਹਾਉਣ ਨੂੰ ਯਾਰ, ਮੈਂ ਨਹੀਂ ਨਹਾਉਂ ਜਾ ਕੇ, ਮੈਂ ਤੜਕੇ ਵੀ ਨਹਾਤਾ,
ਹਾਂ
ਪਹਿਲਾਂ ਡੱਕਿਆ ਫਿਰਦਾ ਤੜਕੇ।
ਤੜਕੇ ਵੀ ਨਹਾਤਾ।
ਹਾਂ
ਫੇਰ
ਤੂੰ ਹੈ ਨਹਾਉਣ ਵਾਲਾ।
ਤੂੰ ਨਾਲੇ ਹੋਰ ਜਿਹਦੇ ਨਾਲ ਪਵਾ ਕੇ ਉਹਨੂੰ ਕਰ ਲਾ ਫੋਨ, ਕੋਈ ਨਹੀਂ ਆਉਂਦਾ ਯਾਰ ਤੇਰੇ ਨਾਲ।
ਹੁਣ ਦੁਬਾਰੇ
ਆ ਖੜਾ ਜੱਟ ਕੱਲੀ ਆ, ਚੱਕ ਲਿਆ ਝੋਲਾ।
ਗੱਲਾਂ ਵਾਲਾ ਯਾਰ ਆ ਗੱਲਾਂ।
ਗੱਲਾਂ ਵਾਲਾ ਕਿਉਂ ਆ? ਉਹ ਜਾਂਦਾ ਫਿਰ ਚਕਾ ਲਾ ਝੋਲਾ। ਫੇਰ ਤਾਂ ਮੈਨੂੰ ਗੱਲਾਂ ਵਾਲਾ ਕਹਿਦੀ ਯਾਰ, ਫੇਰ ਮੈਨੂੰ ਗੱਲਾਂ ਵਾਲਾ ਕਹਿਦੀ।
ਹਾਂ
ਚੱਕ ਲਿਆ ਝੋਲਾ।
ਗੱਲ।
ਓਏ ਨਹਾਉਣ ਦਾ ਕਿੱਡਾ ਖਰਚਾ ਯਾਰ।
ਹਾਂ।
ਗੀਜਰੇ ਮੈਂ ਪਾਣੀ ਦਿੱਤਾ ਕਰਕੇ ਦੂੰ, ਜਿੱਥੇ ਕਹੂ ਬਾਲਟਾ ਧਰ ਦੂੰ, ਜਿੱਥੇ ਯਾਰ ਕਹੂ ਬਾਲਟਾ ਉੱਥੇ ਧਰੂ, ਸਾਬਣ ਵੀ ਲਾ ਦੂੰ, ਝੋਲਾ ਲੈ ਵਿੱਚ।
ਚੱਕ ਓਏ। ਹਾਏ ਹਾਏ ਓਏ,
ਜਦੋਂ ਮੈਂ ਕਹਿਤਾ ਸੀ
ਆ ਜਾ ਯਾਰ
ਫਾਇਦਾ ਨਹੀਂ ਗੱਲਾਂ ਦਾ ਹੈ।
ਦਰਸ਼ਕ, ਤੂੰ ਤਾਂ ਸਿੱਖ ਹੈ, ਕੀ ਰਹਿ ਦੇਣਗੇ ਤੂੰ
ਚੱਲ ਚੰਗਾ ਯਾਰ, ਸਿਰੇ ਸੱਟ ਰੇਹ ਮਾਰਿਆ ਮਿੱਤਰੋ। ਫਿਰ ਆ ਡੂਢ ਕਿੱਲੇ ਜੇ ਜੀ ਇਹੀ ਥੋੜੀ ਜਿਹੀ ਹਰੀ ਜੀ ਸੀ ਨਾ, ਆਹ ਦੇਖੋ ਐਂ ਲੱਗਦੀ ਸੀ, ਉਹ ਦੂਜੀ ਆਪਣੀ ਆਏ ਆ ਕਾਲੀ। ਤਾਂ ਕਰਕੇ ਇਹ 'ਚ ਫਿਰ ਸਾਨੂੰ ਘਾਟ ਲੱਗੀ, ਇਹ 'ਚ ਪਾਣੀ ਥੋੜਾ ਜਿਹਾ ਵੱਧ ਪੈ ਗਿਆ ਸੀ, ਤਾਂ ਕਰਕੇ ਅਸੀਂ ਯੂਰੀਆ ਮਾਰਿਆ।
ਯਾਰ। ਪਰਲੇ ਪਾਸੇ ਹੋ ਨਾ ਯਾਰ, ਮੇਰੀ ਫਾੜ ਕੇ ਆਈ ਜਾਂਦੀ।
ਉਹ ਯਾਰ ਤੇਰੀ ਕਿੱਥੇ ਆ? ਇੱਥੇ ਤੱਕ ਓਏ, ਇੱਥੇ ਤੱਕ ਹੀ ਆਉਂਦਾ ਤੇਰਾ।
ਆਹ ਦੇਖ ਰੇ ਦੇਖ ਮੂਹਰੇ। ਓ ਯਾਰ ਪੰਕੀ ਨਾਲ ਲਿਆ ਵੱਟ ਤੋਂ ਯਾਰ।
ਸੱਟ ਕੇ ਬੰਗੀ ਚ।
ਇਹ ਤੋਂ ਬਾਅਦ ਚੱਲਦੇ ਆ ਮਿੱਤਰੋ ਆਪਾਂ ਬਰਨਾਲੇ, ਦਵਾਈ ਜੀ ਦਵਾ ਕੇ ਲਿਆਉਣੀ ਆ ਇੱਕ ਬੰਦੇ ਨੂੰ।
ਮਿੱਤਰੋ ਹੁਣ ਚੱਲਿਆ ਮੈਂ ਤੇ ਪਾਪੜ ਬਰਨਾਲੇ, ਮਾੜਾ ਜਿਹਾ ਕੰਮ ਜਿਹਾ ਜਾ ਕੇ ਆਉਣੇ ਆ। ਹਾਂਜੀ ਪਾਪੜ ਜੀ, ਲੋਟਾ ਕੰਮ ਓਕੇ ਰਿਪੋਰਟ। ਆ ਗਏ ਮਿੱਤਰੋ ਹਸਪੀਟਲ ਫਿਰ।
ਇੱਥੇ ਆ ਗਿਆ ਸੀ ਮੂਹਰੇ ਜੀ ਪੇਸ਼ੈਂਟ। ਹੁਣ ਆਪਾਂ ਪਰ ਉਹਦੀ ਸ਼ਕਲ ਨਹੀਂ ਦਿਖਾ ਸਕਦੇ, ਕਿਉਂਕਿ ਜਿਹੜੇ ਕਹਿ ਦਿੰਦੇ ਨੇ ਬਾਈ ਕੈਮਰੇ ਮੂਹਰੇ ਨਹੀਂ ਆਉਣਾ, ਅਸੀਂ ਕਹਿ ਦਿੰਦੇ ਵੀ ਕੋਈ ਚੱਕਰ ਨਹੀਂ ਬਾਈ, ਪਰ ਆਪਣੀ ਜ਼ਿੰਦਗੀ ਸਮਾਰੋ ਯਾਰ, ਕੈਮਰੇ ਕੂਮਰੇ ਦਾ ਆਪਾਂ ਨੂੰ ਕੋਈ ਡੱਕਾ ਹੀ ਨਹੀਂ।
ਤੇ ਲਾਏਗਾ
ਯਾਰ
ਲੈ ਗਏ ਸੀ ਫਿਰ ਮਿੱਤਰੋ ਦਵਾਈ, ਜਿਵੇਂ ਤੁਹਾਨੂੰ ਪਤਾ ਹੀ ਹੈ। ਹੋਰ ਸੀ ਬੰਦੇ ਨੂੰ ਕਿਸੇ ਹੋਰ ਨੂੰ ਦਵਾਉਣੀ ਸੀ, ਉਹ ਦਿਖਾ ਨਹੀਂ ਸਕਦੇ ਤੁਹਾਨੂੰ ਬੰਦਾ
ਬਰਨਾਲੇ ਆਉਂਦੇ ਹੋਇਆਂ ਨੂੰ ਬਾਈ ਕਰਮਨ ਦੇ ਵੀ ਸਕੂਲ ਦਾ ਟਾਈਮ ਹੋ ਗਿਆ ਸੀ, ਫਿਰ ਉਹਨੂੰ ਵੀ ਚੱਕ ਲਿਆਂਦਾ ਸੀ ਨਾਲ ਹੀ।
ਨਾ। ਜਮਾ ਗਾਹਾਂ ਯਾਰ, ਜਮਾ ਉਹ ਉੱਥੇ।
ਇੱਥੋਂ ਬਾਹਰ
ਹਾਂ ਇੱਥੋਂ ਵਗ ਜਾ, ਇੱਥੋਂ ਵਗ ਜਾਂਗੇ।
ਹੈ ਆਹੋ
ਕੱਖ ਵੀ ਵੱਢਣੇ ਨੇ ਯਾਰ ਮੈਂ।
ਆਪਣਾ ਹੁਣ ਮੈਂ ਚਾਹ ਵੀ ਪੀ ਕੇ ਗਿਆ।
ਆ ਗਏ ਮਿੱਤਰੋ ਫਿਰ, ਹੁਣ ਆਏ ਆ, 3 ਵੱਜ ਗਏ ਜੀ।
ਗਾਜਰ ਘੱਟ ਹੋਈ ਆ, ਹੋ ਗਈ।
ਪਾਪੜ ਦੀ ਬਾੜੀ ਹਾਏ ਹਾਏ, ਉਹ ਕਿਆ ਬਾਤ ਆ। ਪਾਪੜ ਮਟਰ ਮਟਰ ਪੂਰੇ ਆ ਪਾਪੜ, ਫਿਰ ਤੁਹਾਨੂੰ ਪਤਾ ਹੀ ਆ ਬਾੜੀ ਤਾਂ ਇੱਕ ਨੰਬਰ ਹੀ ਰੱਖ ਦੇਣਾ। ਇੱਧਰ ਗੋਭੀ ਆ ਵੱਟ ਤੇ ਨਾਲ ਮੇਥੇ,
ਹਾਂ ਉਹ ਦੇਖ, ਉਹ ਵੱਟ ਤੇ ਦਿਖਾ ਸਕੀਮ ਨਾਲ ਇੱਥੇ ਧਨੀਆ ਲਾਤਾ।
ਇੱਥੇ ਧਨੀਆ ਲਾਤਾ ਬਾਈ।
ਉਹ ਆਹ ਦੇਖ ਤੂੰ ਮੇਥਾ, ਪਾਲਕ ਮੇਥਾ ਦੇਖ, ਦੇਖ ਪਾਲਕ,
ਮਟਰ ਬਹੁਤ ਵਧੀਆ ਲਾਏ ਹੋਏ ਨੇ, ਮੇਰੇ ਮਟਰ ਨਹੀਂ ਇੰਨੇ ਹਰੇ ਹੋਏ।
ਪਾਲਕ ਦੇਖ, ਪਾਲਕ ਹੋ ਤੱਕ ਇਹ ਪੂਰਾ ਹੋਊ ਹੁਣ। ਉਹ ਵੱਟ ਤੇ ਮੇਥੇ ਅੱਧੀ ਤੇ ਉਹ ਮੇਥੇ ਦੇਖੀ ਜਾਵਾਂ
ਪਾਲਕ ਆ ਵੱਟ ਤੇ ਪਾਲਕ ਲਾਤੇ ਬਾਈ, ਇੱਧਰ ਸਰੋਂ ਲਾਤੀ। ਤੁਰ ਤੱਕ ਉਹ ਮੇਥੇ ਕੌਣ ਲਿਆ ਕੇ ਬੀਜੇ ਨੇ?
ਉਹ ਤੇ ਖਸ ਖਸ ਬੀਜਦੀ ਆ ਬਾਈ ਦਰਸ਼ਕਾਂ ਨੂੰ,
ਕਿਵੇਂ
ਖਸ ਖਸ ਬੀਜਦੀ ਆ, ਥਾਂ ਜਾ ਪਿਆ।
ਦਰਸ਼ਕੋ ਦੇਖ ਦੱਸਿਓ ਫਿਰ ਪਾਪੜ ਨੂੰ ਰਾਏ ਕਰਕੇ ਵੀ ਖਸ ਖਸ ਬੀਜ ਦੇ ਨਾ।
ਆਹ ਦੇ ਖਸ ਖਸ ਉਰੇ ਬੀਜਦੇ ਨੇ ਆਹ ਥਾਂ ਤੇ।
ਆਹ ਕਿਆਰੀ 'ਚ ਇਹ 'ਚ ਧਨੀਆ ਹੋਇਆ ਨਹੀਂ।
ਆ ਵਿਹਲਾ ਪਿਆ ਯਾਰ ਇਹ।
ਵਿਹਲਾ ਪਿਆ।
ਆ ਦੇਖਿਆ ਮੇਥੇ।
ਦੇਖ ਓਏ ਮਟਰ ਐ ਚ ਮੇਥੇ ਦੇਖ। ਉਹ ਤੱਕ ਲਾਤੇ ਮੈਂ।
ਵਧੀਆ ਵਧੀਆ, ਇਹ ਤਾਂ ਨਜ਼ਾਰੇ ਦੇਣਗੇ।
ਬਾਬੇ ਪੂਰੇ ਸ਼ੌਂਕ ਨਾਲ ਲਾਏ ਨੇ। ਬਰਸੀਨ ਦੇਖ ਤੇਰੇ ਭਾਈ ਦੀ।
ਕਿਆ ਬਾਤ ਆ। ਹੈ ਚਾ ਉਹ ਸੁੱਟਦੇ ਓਏ, ਤੂੜੀ ਸੁੱਟ ਦਿੰਦਾ ਲਸਣ ਚ ਤੂੜੀ।
ਲਾ ਸਕ। ਹੈਂ? ਨਾ ਨਾ
ਆ ਗੁੱਡਣ ਦੀ ਨੀ ਲੋੜ ਪੈਂਦੀ, ਜਮਾ ਥੱਲੋਂ ਗਿੱਲਾ ਰਹਿੰਦਾ ਲਸਣ, ਐ ਬਣਦਾ ਵਧੀਆ।
ਬਾਬੇ ਉਹਦਾ ਗੋਭੀ ਦੇਖ ਤੂੰ ਤੇਰੇ ਭਾਈ ਦੀ ਗੋਭੀ ਹੋਊਗੀ। ਮਿੱਟੀ ਲਾਉਣੀ ਇੱਕ ਦਿਨ ਦਰਸ਼ਕੋ ਇਹਦੇ ਨਾਲ, ਮਟਰਾਂ ਨਾਲ ਵੀ ਗੋਭੀ ਨਾਲ ਵੀ।
ਹਾਂ, ਮਟਰ ਤੇਰੇ ਬਹੁਤ ਇੱਕ ਨੰਬਰ ਹੈ। ਮੇਰੇ ਸਾਹ ਮੇਰੇ ਮਟਰ ਲਾਏ ਸੀ, ਇੰਨੇ ਹਰੇ ਨਹੀਂ ਹੋਏ। ਆ ਬੀਜ ਕਿਹਦੇ ਨਾਲ ਬੀਜਿਆ ਹੋਇਆ ਹੈ? ਚੁੰਡੀਆਂ ਨਾਲ ਹੋਏ?
ਹੈਂ ਕਿਵੇਂ?
ਚੁੰਡੀਆਂ ਨਾਲ ਲਾਏ ਹੋਏ ਨੇ ਹੈ?
ਹੋਰ ਹੋਰ ਅਸੀਂ
ਕਿਹਨੇ ਲਾਏ ਸੀ ਹੋਏ? ਤਾਂ ਇਹ ਤਾਂ ਕਿਹੜੇ ਬੁੜੇ ਨੇ ਲਾਏ ਹੋਣਗੇ, ਪਤਾ ਹੀ ਹੈ ਤੇਰਾ।
ਲੈ ਉਹ ਬੱਟਾਂ ਪਾ ਕੇ ਭੈਣੇ ਬੜਾ ਕੱਲਾ ਲਾ ਦੂ। ਅਸੀਂ ਮਟਰ ਲਾਏ ਨੇ।
ਚੱਲ ਉਹ ਵੱਢ ਲਾ, ਕੱਖ ਵੱਢ ਯਾਰ ਤੂੰ, ਤੇਰਾ ਪਤਾ ਹੀ ਆ ਮੈਨੂੰ।
ਕੱਖ ਦੇਖ ਮੇਰੇ ਹੋ ਗਏ ਨਾ ਹੁਣ
ਹਾਂ,
ਮੰਨਦਾ। ਇਹਦਾ ਹਜੇ ਰੇਹ ਸੱਟਣਾ ਇਹ
ਇਹ ਬਾਟਾਂ ਕਿੰਨੀਆਂ ਦੀ ਉਤਰੀ ਜਵੀ
ਜਮਾ ਇਹ ਚਾਰ ਵਾਢਾਂ ਨੇ।
ਜਵਾ? ਹਾਂ, ਚਾਰ ਦਿਓ।
ਆ ਇੱਕ ਬਾੜ ਚੱਲ ਪਈ ਗਿਣੀ ਆਈ ਫਿਰ।
ਗਿਣੀ ਜਾਊਂ ਬਸ।
ਤੂੰ ਐਂ ਦੇਖ ਯਾਰ, ਜਗਦੇਵ ਕਿੰਨੇ ਟਾਈਮ ਦੀ ਖੇਤੀ ਕਰਦੇ ਨੇ। ਆਹ ਸਰੋਂ ਤੇਰੇ ਭਾਈ ਨੇ ਬੀਜੀ, ਨਾਲੇ ਖੇਤੀ ਨਹੀਂ ਕਰਦਾ। ਇਹਦਾ ਸੰਘਣੀ ਆ, ਚੱਲ ਕੱਢ ਲਾਂਗੇ ਇਹਦੇ ਵਿੱਚੋਂ। ਉਹ ਕਹਿੰਦਾ ਸੰਗ ਦੂਜਾ ਵੀ ਆ ਇਹ। ਉਹਨਾਂ ਨੇ ਦੁਬਾਰੇ ਬੀਜੀ ਆ ਸਰੋਂ, ਪਹਿਲੀ ਵਾਰ ਚ ਸਰੋਂ ਦੇਖ ਮੰਨਦਾ।
ਦਰਸ਼ਕੋ, ਪਾਪੜ ਦੀ ਸਰੋਂ ਦੇਖੋ ਗੰਦਲਾਂ ਦੀ, ਇਹ ਚੋਂ ਸਾਗ ਤੋੜ ਕੇ ਲਿਜਾਣਾ ਕਿਸੇ ਨੇ ਤਾਂ ਲਿਜਾ ਸਕਦਾ।
ਲੈ ਜਾਓ, ਗੱਲ ਹੀ ਨਹੀਂ ਕੋਈ। ਸਾਗ ਤਾਂ ਆਮ ਖੜਾ ਦੇ
ਆਹ ਦੇਖੋ ਜੀ ਗੰਦਲਾਂ ਦਾ ਜਮਾ
ਭੈਣਾ ਤੋੜੀਏ ਦਾ ਸਾਗ ਵੀ ਮੈਂ ਖਾਨੀ ਆ। ਲੈ ਜਾਓ ਦਰਸ਼ਕੋ,
ਖੁੱਲੇ ਆਫਰ ਨੇ।
ਜੇ ਕਿਸੇ ਨੇ ਸਾਗ ਲੈ ਕੇ ਜਾਣਾ। ਚੌਲੇ ਲੈ ਗਿਆ ਸੀ ਭੀਮਾ ਯਾਰ ਆਪਣਾ, ਦੇ ਕੇ ਆਏ ਉਹਨੂੰ, ਵੀਡੀਓ ਦੇਖ ਕੇ ਫੋਨ ਕਰਿਆ ਉਹਨੂੰ।
ਲੈ ਗਿਆ ਸੀ, ਕੀ ਕਹਿੰਦਾ?
ਹੁਣ ਜੇ ਕੋਈ ਸਾਗ ਨੂੰ ਕਹੂ ਫਿਰ ਦੇਣਾ ਪਊ।
ਹਾਂ
ਫੇਰ ਅਗਲਾ ਵੀਡੀਓ ਦੇਖ ਕੇ ਕਰ ਸਕਦਾ।
ਵੀ ਸਾਗ ਲੈ ਕੇ ਜਾਣਾ,
ਬਿਨਾ ਸਪਰੇਅ ਵਾਲਾ ਸਾਗ ਯਾਰ, ਬਿਨਾ ਸਪਰੇਅ ਵਾਲਾ ਸਾਗ ਹੈ।
ਬਿਨਾਂ ਸਪਰੇਅ ਵਾਲਾ ਮਿਲਦਾ ਹੀ ਨਹੀਂ।
ਗਾਈ ਨੂੰ ਆਪਾਂ ਬਿਨਾ ਸਪਰੇਅ ਤੋਂ ਪਾਉਣਾ। ਅਰੇ ਆਹ ਸਾਗ ਮੈਂ
ਮਿਲਦਾ ਨਹੀਂ ਆਇਆ ਜਾਊ ਵੀ ਬਾਜ਼ਾਰੋਂ ਯਾਰ, ਇਹੋ ਜਿਹਾ ਸਾਗ ਕਿੱਥੇ ਮਿਲ ਜੂ? ਮਿਲ ਤਾਂ ਜਾਊ ਪਰ ਉਹ ਸਪਰੇਆਂ ਸਪਰੂਆਂ ਕਰੀ ਜਾਂਦੇ ਨੇ।
ਸਪਰੇਅ ਵਾਲਾ ਯਾਰ, ਉਹ
ਰੇਹ ਸਿੱਟਿਆ ਹੁੰਦਾ ਇਹ ਚ, ਰੇਹ ਇੱਕ ਅੱਧੀ ਵਾਰੀ ਸਿੱਟਿਆ ਹੋਊ,
ਇੱਕ ਵਾਰੀ ਵੀ ਨਹੀਂ
ਰੇਹ ਤਾਂ ਚੱਲ ਸਿੱਟਿਆ ਹੋਊ।
ਯੂਰੀਆ ਯਾਰ ਉਦੋਂ ਨਿੱਕੀ ਤੋਂ ਹੀ ਸਿੱਟਿਆ, ਹੁਣ ਥੋੜੀ ਸਿੱਟਿਆ।
ਹਾਂ ਆਈ ਹੈ ਨਾ।
ਉਹਦਾ 40 ਦਿਨ ਹੋ ਗਏ ਸਿੱਟੇ ਨੂੰ।
ਹਾਂ ਆ ਬਾਈ ਕਹਾਣੀ। ਦਰਸ਼ਕੋ, ਬਣੇ ਰਿਹਾ ਕਰੋ ਸਾਡੇ ਨਾਲ, ਤੁਹਾਨੂੰ ਹੋਰ ਵੀ ਖਬਰਾਂ ਦੇਵਾਂਗੇ।
ਹਾਂ ਲੈਬ ਹੋ ਯਾਰ ਇੱਕ ਦਿਨ।
ਫਿਰ ਚੱਲੇ ਸੀ ਮੈਂ ਆਟਾ ਜਿਹਾ ਪਿਆ, ਹੁਣ ਇਹ ਧਰਨ ਵਾਲਾ ਪਿਆ ਸੀ ਆਪਣੇ, ਬਹੁਤ ਟਾਈਮ ਹੋ ਗਿਆ।
ਆ
ਬਾਬਾ ਜੀ ਆਏ ਨੇ।
ਕਿੰਨਾ ਦੇ
ਕਿਹਦੇ
ਤਾਏ ਕਿਆ ਮੈਨੂੰ ਲੱਗਦਾ ਦੇਖੋ
ਕਾਵੇ ਕਿਹਦੇ ਕਿੰਨਾ ਦੇ
ਲੀੜਾ ਆ ਪਰਚੀ ਹੈ, ਦੇਖੋ ਜਗਦੇਵ ਤਾਏ ਲੈ ਪ੍ਰਧਾਨੇ ਕੀ।
ਦਿਖਾਈ।
ਪ੍ਰਧਾਨੇ ਕੇ
ਓਹੋ ਪ੍ਰਧਾਨੇ ਗਏ ਦਾ ਮਾਨਾ ਦਾ ਆਪਣਾ ਇਹਦਾ।
ਦਿਖਾਈ।
ਗਗਨ ਕਰਿਆਨਾ ਸਟੋਰ ਜਗਦੇਵ ਸਿੰਘ ਪ੍ਰਧਾਨੇ ਕੇ ਗੋਲੀ ਚੂਰਾ।
ਕਿਹੜੇ ਟਿੱਬਿਆਂ ਦੇ ਘਰ ਆ ਫਿਰ ਤਾਂ ਇਹੀ ਟਿੱਬਿਆਂ ਦੇ।
ਉਧਰ ਨੇ ਟਿੱਬਿਆਂ ਦੇ ਗਾਹਾਂ ਗੁਰਦੁਆਰੇ ਕੋਲੇ।
ਜਗਦੇਵ ਯਾਰ ਕਿੰਨਾ ਦਾ ਹੈ?
ਆਪਣਾ ਤਾਂ ਇਹ ਵੀ ਇੱਕ।
ਇਹ ਜਗਦੇਵ ਪ੍ਰਧਾਨੇ ਕਾ, ਇਹਨਾਂ ਦੇ ਪੁੱਛ ਲੈ ਯਾਰ, ਇਹਦਾ ਜਗਦੇਵ ਤਾਂ ਪ੍ਰਧਾਨੇ ਕਾ ਕਿਹੜਾ?
ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਚੱਕੀ ਤੇ। ਇੱਥੇ ਆਪਾਂ ਆਪਣੇ ਵਾਲਾ ਆਟਾ ਤਾਂ ਧਰ ਕੇ ਜਾਣਾ ਸੀ ਤੇ ਮੋਤੀ ਚਾਚੇ ਨਾਲ ਲੈ ਕੇ ਜਾਣਾ ਸੀ ਚੱਕ ਕੇ।
ਪੂਰਾ ਚੱਲਦਾ ਕੰਮ ਮਿੱਤਰੋ, ਚੱਕੀ ਬੰਦ ਹੋਣ ਵਾਲੀ ਸੀ ਕਰਕੇ ਮਿੱਤਰੋ ਆ ਕੇ ਝੱਕਦੇ ਆ। ਪਹਿਲਾਂ ਪਾਪੜ ਨੂੰ ਗੋਲ ਗੱਪੇ ਖਵਾ ਲਈਏ। ਪਾਪੜ ਦਾ ਅੱਜ ਖੁਸ਼ ਕਰਦਾ ਪਾਪੜ ਨੂੰ ਅੱਜ। ਆ ਗਏ ਸੀ ਮਿੱਤਰੋ ਫਿਰ ਧਨੌਲੇ।
ਗੋਲ ਗੱਪਾ ਟੁੱਟੇ ਮੂੰਹ ਨਾਲ
ਗੋਲ ਗੱਪਾ ਖਵਾਉਣਾ ਇੱਥੇ ਮਿੱਤਰੋ। ਕਿਆ ਬਾਜ਼ਾਰ ਚ ਰੌਣਕ ਇਹੋ ਜਿਹੇ ਵੇਲੇ ਮਿੱਤਰੋ।
ਹੋਰ ਬਾਹਲੀ ਰੌਣਕ।
ਓਕੇ ਰਿਪੋਰਟ ਹੀ ਹੁੰਦੀ ਆ। ਇੱਥੇ ਹੀਰਾ ਲਾਲ ਹੁੰਦਾ ਸੀ ਜਿੱਥੇ ਪੱਪੂ ਜਵੈਲਰ ਜਾ ਗਿਆ। ਮਿੱਤਰੋ ਫਿਰ ਪਾਪੜ ਨੂੰ ਆ ਰੇਹੜੀ ਤੋਂ ਖਵਾਇਆ, ਖਾਧੇ ਸੀ ਅੱਜ। ਕਿਵੇਂ ਸੀ ਪਾਪੜਾ ਗੋਲ ਗੱਪੇ?
ਪੂਰੇ ਵਧੀਆ।
ਓਕੇ ਰਿਪੋਰਟ ਸੀ
ਜਮਾ। ਗੋਲ ਗੱਪਾ ਬਹੁਤ ਵਧੀਆ ਬਣਾਉਂਦਾ ਬੰਦਾ ਇਹ।
ਓਕੇ ਰਿਪੋਰਟ ਆ, ਉਹਦੇ ਲੈ ਲਾਂਗੇ ਰਿਵਿਊ ਉਹਦਾ।
ਹਾਂ, ਮਹੀਨਾ ਹੋ ਗਿਆ ਸੁੱਕੀ।
ਹਾਂ ਬਈ ਮਿੱਤਰੋ, ਹੁਣ ਚੱਲ ਪਏ ਅਸੀਂ। ਆਟਾ ਚੱਕ ਲਿਆ ਸੀ, ਗੋਲ ਗੋਲ ਗੱਪੇ ਖਾ ਕੇ ਹਨੇਰਾ ਬਹੁਤ ਹੋ ਗਿਆ ਸੀ।
ਹਾਂ ਯਾਰ, ਇਹ ਲੋਕਾਂ ਨੂੰ ਪੁੱਛ Preet ਇੱਕ ਗੱਲ ਆ।
ਹਾਂ।
ਦਰਸ਼ਕਾਂ ਨੂੰ।
ਹਾਂ।
ਮੈਨੂੰ ਭੈਣ ਚੋਦ ਕਈ ਮਹੀਨੇ ਹੋ ਗਏ, ਮੈਨੂੰ ਸਿੱਕ ਹੀ ਨਹੀਂ ਆਈ ਕਦੇ।
ਤੈਨੂੰ ਕੋਈ ਯਾਦ ਹੀ ਨਹੀਂ ਕਰਦਾ, ਬਸ ਦਰਸ਼ਕ ਤਾਂ ਇਹੀ ਕਹਿਣਗੇ।
ਨਹੀਂ ਯਾਰ, ਤੂੜੀ ਤਾੜੀ ਚੜ੍ਹੇ ਬੰਦਾ ਸਿੱਕੇ।
ਸਹੀ ਗੱਲ ਹੈ।
ਆ ਤੈਨੂੰ ਆਟਾ ਚੜ੍ਹੇ ਤੋਂ ਆ ਗਈ।
ਹਾਂ।